ਤੇ ਹਾਂਜੀ, ਤੇ ਅੱਜ ਪਹੁੰਚੇ ਜੀ ਬਿਲਗੇ, ਤੇ ਬਿਲਗੇ ਪਹੁੰਚੇ ਆ ਜੀ ਆਪਾਂ ਇੱਕ ਸ਼ਾਪ ਹੈ ਜੀ Gagan Pizza Hub। ਇੱਕ ਛੋਟੀ ਜਿਹੀ ਦੁਕਾਨ ਆ, ਪਰ ਇਸ ਦੁਕਾਨ ਦੇ ਵਿੱਚ ਕਹਿੰਦੇ ਪੀਜ਼ੇ ਬੜੇ ਵਧੀਆ ਮਿਲਦੇ ਆ। ਤੇ ਅੰਦਰ ਚੱਲਦੇ ਆ, ਅੰਦਰ ਤੁਹਾਨੂੰ ਦੁਕਾਨ ਦਿਖਾਵਾਂ। ਬਿਲਕੁਲ ਛੋਟੀ ਜਿਹੀ ਦੁਕਾਨ ਆ, ਇੱਥੋਂ ਸ਼ੁਰੂ ਹੋ ਕੇ ਇੱਥੇ ਖਤਮ ਆ, ਮਤਲਬ ਦੋ ਟੇਬਲ ਲੱਗੇ ਦੀ ਜਗ੍ਹਾ ਸਿਰਫ ਇੱਥੇ। ਪਰ ਜਿਹੜਾ ਇੱਥੇ ਬਾਈ ਦੇ ਪੀਜ਼ੇ ਦਾ ਜਾਦੂ ਆ ਨਾ ਬਾਈ, ਉਹ ਕਮਾਲ ਦਾ ਆ। ਤੇ ਪਿੱਛੋਂ ਤੁਹਾਨੂੰ ਇੱਕ ਚੀਜ਼ ਦਿਖਾਵਾਂ ਮੈਂ, ਆਹ ਦੇਖੋ, ਆਹ ਬਾਈ ਦਾ ਅੰਦਰ ਸੈਟਅਪ। ਤੇ ਹੁਣ ਆਪਾਂ ਲਾਲਾ ਜਗ੍ਹਾ ਛੋਟੀ, ਬਾਈ ਅੰਦਰ ਆ ਜਾਈਏ?
ਆ ਜਾਓ ਜੀ, ਆ ਜਾਓ।
ਚਲੋ ਫਿਰ ਆਪਾਂ ਬਾਈ ਹੁਣ ਉਹਨਾਂ ਕੋਲ ਅੰਦਰ ਜਾ ਕੇ ਗੱਲ ਕਰ। ਇੱਧਰ ਗਗਨ ਭਾਜੀ, ਗਗਨ ਭਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਹਾਂਜੀ।
ਤੇ ਪਹਿਲਾਂ ਤਾਂ ਬਾਈ ਜੀ ਮੈਨੂੰ ਇੱਕ ਗੱਲ ਦੱਸੋ ਵੀ ਇੱਕ ਬਿਲਗੇ ਸ਼ਹਿਰ ਦੇ ਵਿੱਚ, ਥੋੜ੍ਹਾ ਇੱਧਰ ਨੂੰ ਆ ਜਾਓ ਮਾੜਾ ਇੱਧਰ ਨੂੰ, ਬਿਲਗੇ ਸ਼ਹਿਰ ਦੇ ਵਿੱਚ ਤੁਸੀਂ ਇੰਨਾ ਕੁ ਵਧੀਆ ਲਾਜਵਾਬ ਪੀਜ਼ਾ ਖਵਾਉਂਦੇ ਹੋ ਬਾਈ, ਕਿੱਥੋਂ ਪਹਿਲਾਂ ਤਾਂ ਸ਼ੁਰੂ ਕਦੋਂ ਹੋਇਆ, ਸ਼ੁਰੂਆਤ ਕਦੋਂ ਕੀਤੀ ਆ ਤੇ ਸਿੱਖਿਆ ਕਿੱਥੋਂ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਸਿੱਖਿਆ ਭਾਜੀ, ਆਪਣੇ ਡੋਮੀਨੋਜ਼ 'ਚ ਮੁੰਡੇ ਆਏ ਸੀਗੇ ਤੇ ਉਹਨਾਂ ਤੋਂ ਆਪਾਂ ਕੰਮ ਸਿੱਖਿਆ ਸੀਗਾ, ਸਾਲ ਇੱਕ ਲਾਇਆ ਸੀ ਉਹਨਾਂ ਕੋਲ।
ਅੱਛਾ ਅੱਛਾ, ਹੂੰ,
ਤੇ ਉਸ ਤੋਂ ਬਾਅਦ ਵਿੱਚ ਆਪਾਂ ਕੋਸ਼ਿਸ਼ ਇਹੀ ਕਰੀਦੀ ਕਿ ਹਰੇਕ ਨੂੰ ਵਧੀਆ ਮਿਲੇ, ਹਰੇਕ ਦੇ ਦਾ ਜਿੱਦਾਂ ਦਾ ਉਹਨਾਂ ਨੂੰ ਟੇਸਟ ਚਾਹੀਦਾ ਉੱਦਾਂ ਦਾ ਹੀ ਮਿਲੇ। ਤਦੇ ਮੈਂ ਕਸਟਮਰ ਨੂੰ ਦੇਣ ਤੋਂ ਬਾਅਦ ਪੁੱਛਦਾ ਉਹਨੂੰ ਕਿ ਭਾਈ ਦੱਸੋ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ, ਆਪਾਂ ਉਸ ਹਿਸਾਬ ਨਾਲ ਹੀ ਪੀਜ਼ਾ ਬਣਾ ਦੇਵਾਂਗੇ।
ਅੱਛਾ, ਕਿਆ ਬਾਤ ਹੈ ਭਾਜੀ।
ਹਾਂਜੀ।
ਅੱਛਾ ਮੈਨੂੰ ਇਹ ਗੱਲ ਦੱਸੋ ਵੀ ਇੱਕ ਨਾ ਮੈਂ ਵੀਡੀਓ ਬਣਾਈ ਸੀ ਤੇ ਉਹਦੇ ਵਿੱਚ ਕਹਿੰਦੇ ਸੀ ਵੀ ਬਾਈ ਨੇ ਜਗ੍ਹਾ ਗਲਤ ਚੁਣੀ ਪੀਜ਼ਾ ਸ਼ਾਪ ਬਣਾਉਣ ਲਈ।
ਹਾਂਜੀ।
ਅੱਛਾ, ਤੁਸੀਂ ਬਿਲਗੇ ਵਿੱਚ ਰਹਿੰਦੇ ਹੋ ਤੇ ਬਿਲਗੇ ਦੇ ਵਿੱਚ ਕਿੰਨੇ ਕੁ ਪੀਜ਼ੇ ਦਿਹਾੜੀ 'ਚ ਸੇਲ ਕਰ ਲੈਂਦੇ ਹੋ?
ਜਿੱਦਾਂ ਕਾਫੀ ਹੋ ਜਾਂਦੇ ਹੁਣ ਮੇਰੇ ਕੋਲ ਬਿਲਗੇ ਦੇ ਵੀ ਗਾਹਕ ਹੈਗੇ ਲਾਮਲੇ, ਜਿੱਦਾਂ ਹੁਣ ਪਵਾਦੜਾ ਹੋ ਗਿਆ ਤੁਹਾਡੇ, ਹੁਣ ਤਲਵਣ ਤੋਂ ਵੀ ਕਾਫੀ ਜਾਣੇ ਆਉਂਦੇ ਆ, ਪਵਾਦੜੇ ਤੋਂ ਲੱਗ ਜਾਓ, ਖੇਲਿਆਂ ਤੋਂ, ਔਜਲਿਆਂ ਤੋਂ ਸਾਰੇ ਜਾਣੇ ਹੁਣ ਇੱਥੇ ਆਉਂਦੇ ਆ।
ਤਲਵਣ ਹੋ ਗਿਆ। ਹੂੰ, ਮਤਲਬ ਬਾਈ ਦੀ ਖਾਸ ਗੱਲ ਇੱਕ ਆ, ਜੇ ਤੁਸੀਂ ਬਾਈ ਕੋਲ ਇੱਕ ਵਾਰੀ ਆ ਗਏ ਨਾ ਤੇ ਤੁਸੀਂ ਦੂਜੀ ਵਾਰੀ ਕਿਸੇ ਹੋਰ ਜਗ੍ਹਾ ਵੀ ਪੀਜ਼ਾ ਟਰਾਈ ਕਰਨਾ, ਪੱਕੀ ਗੱਲ ਆ ਨਾ ਇਹ?
ਹਾਂਜੀ, ਕੋਸ਼ਿਸ਼ ਪੂਰੀ ਕਰੀਦੀ ਆ ਕਿ ਅਗਲਾ ਖੁਸ਼ ਹੋਵੇ, ਜੇ ਕੋਈ ਕਮੀ ਪੇਸ਼ੀ ਆ ਉਹਨੂੰ ਜ਼ਰੂਰ ਦੂਰ ਕਰੀਏ।
ਕਿਆ ਬਾਤ ਹੈ ਬਾਈ। ਸਾਈਜ਼ ਕਿਹੜੇ ਕਿਹੜੇ ਆ ਆਪਣੇ ਕੋਲ?
ਆਪਣੇ ਕੋਲ ਹੈਗਾ ਆ 7, 8, 10, 12, 16।
16, 7, 8, 10, 12, 16।
16, ਹਾਂਜੀ।
ਸਟਾਰਟਿੰਗ ਪ੍ਰਾਈਸ ਆਪਣਾ ਪੀਜ਼ੇ ਦਾ ਕਿਸ ਰੇਟ ਤੋਂ ਸਟਾਰਟ ਹੋ ਜਾਂਦਾ?
ਜਿੱਦਾਂ 60 ਰੁਪਏ, 70 ਰੁਪਏ ਤੋਂ ਸ਼ੁਰੂ ਹੋ ਜਾਂਦਾ, ਪਰ ਵਧੀਆ 80, ਫਿਰ ਉਹ ਤੋਂ ਬਾਅਦ 120 ਵਾਲਾ ਜਿਹਦਾ ਸਿੰਗਲ ਚੀਜ਼ ਆ ਜਾਂਦੇ, ਸਾਈਜ਼ ਉਹਨਾਂ ਦਾ ਵੱਡਾ ਹੋ ਜਾਂਦਾ।
ਅੱਛਾ ਅੱਛਾ
ਪਰ ਜਿਹੜੇ 80 ਵਾਲੇ ਆ, ਜਿੱਦਾਂ ਹੁਣ ਜਿੱਦਾਂ ਨਿਆਣਿਆਂ ਨੇ ਖਾਣਾ, ਕਈ ਨਿਆਣੇ ਜ਼ਿੱਦ ਕਰਦੇ, ਉਹਨਾਂ ਲਈ ਆ। ਬਿਲਗੇ ਜੋ ਮੈਂ ਇਕੱਲਾ ਮੈਂ ਹੀ ਬਣਾਉਂਦਾ, ਹੋਰ ਕੋਈ ਨਹੀਂ ਬਣਾਉਂਦਾ।
ਅੱਛਾ, ਹੋਰ ਕੋਈ ਨਹੀਂ ਬਣਾਉਂਦਾ?
ਨਹੀਂ ਨਹੀਂ, ਬਾਕੀਆਂ ਦਾ ਸਾਰਿਆਂ ਦੇ 150 ਤੋਂ ਪਲੱਸ ਹੀ ਸ਼ੁਰੂ ਆ।
ਕਿਆ ਬਾਤ ਹੈ। ਤੇ ਬਾਈ ਅੱਜ ਸਾਨੂੰ ਪੀਜ਼ਾ ਕਿਹੜਾ ਖਿਲਾ ਰਹੇ ਹੋ ਫਿਰ ਅੱਜ?
ਅੱਜ ਤੁਹਾਨੂੰ ਆਪਾਂ ਡਬਲ ਐਕਸਲ ਬਣਾ ਕੇ ਖਵਾਉਂਦੇ, 16 ਇੰਚੀ।
ਡਬਲ ਐਕਸਲ 16 ਇੰਚੀ।
ਹਾਂਜੀ ਹਾਂਜੀ।
ਤੇ ਬਾਈ ਦੀ ਦੁਕਾਨ ਲਗਭਗ ਬਿਲਕੁਲ ਛੋਟੀ ਜਿਹੀ ਆ ਤੇ ਪੀਜ਼ਾ ਇੱਥੇ ਬਣਨ ਲੱਗਾ ਡਬਲ ਐਕਸਲ।
ਹਾਂਜੀ ਹਾਂਜੀ।
ਕਿਉਂ ਬਾਈ? ਮੀਡੀਅਮ ਦੁਕਾਨ ਆ ਤੇ ਪੀਜ਼ਾ ਡਬਲ ਐਕਸਲ, ਕਿਆ ਬਾਤ ਹੈ ਭਾਜੀ।
ਪੀਜ਼ਾ ਵੱਡਾ।
ਤੇ ਬਾਈ ਪਹਿਲਾਂ ਕੀ ਕੰਮ ਕਰਦੇ ਸੀਗੇ?
ਆਹ ਕੰਮ ਤਾਂ ਭਾਜੀ ਮੈਂ ਕਾਫੀ ਕੀਤੇ ਆ, ਮਤਲਬ ਬਹੁਤ ਜ਼ਿਆਦਾ ਧੱਕੇ ਖਾ ਕੇ ਇੱਥੇ ਤੱਕ ਪਹੁੰਚੇ ਆ।
ਕਿਹੜੇ? ਸਟਰਗਲ ਲਾਈਫ ਬਹੁਤ ਰਹੀ ਆ।
ਹਾਂ।
ਓਕੇ, ਪਹਿਲਾਂ ਮੈਨੂੰ ਲੱਗਦਾ ਤੁਸੀਂ ਕ੍ਰੇਮਕਾ ਫੈਕਟਰੀ ਕਿੱਥੇ ਕੰਮ ਕਰਦੇ ਸੀ ਨਾ?
ਹਾਂ, ਕ੍ਰੈਮਕਾ ਦੇ ਵਿੱਚ ਵੀ ਲਾਇਆ, ਮੈਂ ਡਰਾਈਵਰ ਰਿਹਾ ਉੱਥੇ, ਫੋਰਕਲਿਫਟ ਡਰਾਈਵਰ, ਫਿਰ ਮੈਂ GNA welder ਵੀ ਰਿਹਾ ਆ, ਤੇ ਕੰਮ ਇੱਦਾਂ ਕਾਫੀ ਕੀਤੇ ਹੋਏ ਆ।
ਅੱਛਾ, ਹੂੰ, ਕਿਆ ਬਾਤ ਹੈ।
ਫਿਰ ਮੈਂ ਟਿੱਪਰ 'ਤੇ ਵੀ ਰਿਹਾ ਆ।
ਹੂੰ, ਅੱਛਾ
ਉਸ ਤੋਂ ਬਾਅਦ ਦੇ ਵਿੱਚ ਜਦੋਂ ਇਸ ਲਾਈਨ 'ਚ ਪਿਆ, ਫਿਰ ਸਾਲ ਇੱਕ ਲਾ ਕੇ ਫਿਰ ਦੁਬਾਰਾ ਸਟਰਗਲ ਕਰਕੇ ਇੱਥੇ ਤੱਕ ਦੁਬਾਰਾ ਪਹੁੰਚਿਆ।
ਬਾਈ, ਹੁਣ ਸੈਟੀਸਫਾਈ ਇੱਥੇ?
ਹਾਂਜੀ।
ਤੇ ਹੁਣ ਕਿਤੇ ਇਹ ਨਹੀਂ ਮੂਡ ਬਾਹਰ ਬੂਰ ਜਾਣ ਦਾ ਇਰਾਦਾ ਤਾਂ ਨਹੀਂ?
ਨਹੀਂ ਨਹੀਂ, ਬਾਹਰ ਹਾਲੇ ਤਾਂ ਇਹਦਾ ਕੋਈ ਇੱਦਾਂ ਦਾ ਹੈ ਨਹੀਂਗਾ, ਕਿਉਂਕਿ ਜੇ ਕੰਮ ਵਧੀਆ ਚੱਲੀ ਜਾਵੇ, ਮੈਂ ਤਾਂ ਕਹਿੰਦਾ ਸਾਰਿਆਂ ਨੂੰ ਇੱਥੇ ਹੀ ਕੰਮ ਮਿਲੇ ਤਾਂ ਜ਼ਿਆਦਾ ਵਧੀਆ।
ਅੱਛਾ।
ਬਾਹਰ ਜਾ ਕੇ ਵੀ ਬੰਦੇ ਧੱਕੇ ਹੀ ਖਾਂਦੇ ਆ ਅਤੇ ਕਈਆਂ ਦੀ ਸੈਟਲਮੈਂਟ ਹੋ ਜਾਂਦੀ, ਕਈਆਂ ਦੀ ਨਹੀਂ ਵੀ ਹੁੰਦੀ।
ਬਾਈ ਲੋਕ ਕਰਦੇ ਨਹੀਂ ਥੋੜਾ ਜਿਹਾ ਵੀ ਦੁਕਾਨ ਬਹੁਤ ਛੋਟੀ ਆ ਬਾਈ, ਥੋੜੀ ਵਧਾਓ, ਕਿਉਂਕਿ ਸਿਰਫ ਤੁਹਾਡੇ ਕੋਲ 4-8 ਕੁਰਸੀਆਂ ਨੇ ਬਾਹਰ।
ਹਾਂ, ਮੇਰੇ ਕੋਲ ਕਾਫੀ ਗਾਹਕ ਆਉਂਦੇ, ਜਿੱਦਾਂ ਹੁਣ ਇਕੱਠੇ ਆ ਜਾਂਦੇ ਆ, ਜਦੋਂ ਮੰਨ ਲਓ ਕਿ 10-12 ਆ ਗਏ, ਫਿਰ ਵਿੱਚ 2-4 ਮੁੜ ਵੀ ਜਾਂਦੇ, ਫਿਰ ਉਹ ਦੁਬਾਰਾ ਕਈ ਵੇਲੇ ਤਾਂ ਕਈ ਵੇਟ ਕਰਕੇ ਦੁਬਾਰਾ ਵੀ ਆ ਜਾਂਦੇ ਆ। ਇੱਕ ਜਗ੍ਹਾ ਦੀ ਦਿੱਕਤ ਤਾਂ ਜ਼ਰੂਰ ਹੈਗੀ, ਪਰ ਆਉਣ ਵਾਲੇ ਟਾਈਮ 'ਚ ਹੌਲੀ ਹੌਲੀ ਸ਼ਾਇਦ ਦੂਰ ਹੋ ਜਾਵੇ।
ਅੱਛਾ, ਕਿਆ ਬਾਤ ਹੈ।
ਕੋਸ਼ਿਸ਼ ਤਾਂ ਪੂਰੀ ਆ। ਹਾਂਜੀ
ਤੇ ਬਾਈ ਜਿੱਦਣ ਸ਼ੁਰੂਆਤ ਕੀਤੀ ਹੈ ਇੱਥੇ, ਉਦਣ ਦਾ ਮੈਨੂੰ ਥੋੜਾ ਜਿਹਾ ਦੱਸੋ ਵੀ ਉਦਣ ਦਾ ਕੀ ਸਿਸਟਮ ਰਿਹਾ, ਕਿਵੇਂ ਸ਼ੁਰੂਆਤ ਹੋਈ ਹੈ, ਕਿਵੇਂ ਪੈਸੇ ਇਕੱਠੇ ਕਿਵੇਂ ਕੀਤੇ ਸੀਗੇ ਇੱਕ ਓਵਨ ਲੈਣ ਵਾਸਤੇ?
ਹਾਂਜੀ। ਜਦੋਂ ਅੱਜ ਤੋਂ ਮੈਂ 4 ਸਾਲ ਪਹਿਲਾਂ ਮੈਂ ਇੱਕ ਓਵਨ ਲਿਆ ਸੀ ਇਹਦੇ ਨਾਲ ਦਾ, ਉਹ ਖਰਾਬ ਹੋ ਗਿਆ ਸੀ।
ਅੱਛਾ।
ਉਦੋਂ ਮੇਰਾ ਫਿਰ ਕਾਫੀ ਕੰਮ ਖਰਾਬ ਹੋਇਆ ਸੀ, ਲੋਸ ਹੋਇਆ ਸੀ। ਉਸ ਤੋਂ ਬਾਅਦ ਦੁਬਾਰਾ ਫਿਰ ਮੈਂ 2 ਸਾਲ ਬਾਅਦ ਦੁਬਾਰਾ ਪੈਸੇ ਇਕੱਠੇ ਕਰਕੇ ਫਿਰ ਦੁਬਾਰਾ ਹੀ ਕੰਮ ਸ਼ੁਰੂ ਕੀਤਾ।
ਪਤਾ ਲੱਗਾ ਲੋਨ ਵੀ ਲਿਆ ਸੀਗੇ ਇਹਨੂੰ ਲੈਣ ਲਈ।
ਹਾਂ, ਉਹ ਮੇਰਾ ਪਹਿਲੇ ਜਿਹੜੇ ਸਾਰੇ ਪੈਸੇ ਬਲੋਕ ਹੋ ਗਏ ਸੀ, ਫਿਰ ਉਸ ਤੋਂ ਬਾਅਦ ਦੇ ਵਿੱਚ ਹੁਣ ਦੁਬਾਰਾ ਜਾ ਕੇ ਕੰਮ ਚੱਲਿਆ।
ਅੱਛਾ, ਪਹਿਲਾਂ ਕਾਫੀ ਲਾਸ ਰਿਹਾ।
ਹਾਂ, ਕਾਫੀ ਲੋਸ ਹੋਇਆ। ਇਹਦੇ ਨਾਲ ਦੀ ਭੱਠੀ ਅਜੇ ਤਾਈਂ ਮੇਰੇ ਕੋਲ ਉੱਦਾਂ ਹੀ ਪਈ ਸਪੇਅਰ।
ਅੱਛਾ, ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਬਿਲਗੇ ਚ ਚਾਲੂ ਕਰਦੇ ਨੂੰ?
ਹਾਂਜੀ। ਮੈਨੂੰ ਹੁਣ ਅਰਾਊਂਡ 2 ਸਾਲ ਹੋ ਚੱਲੇ ਆ।
2 ਸਾਲ ਅਰਾਊਂਡ ਹੋ ਚੁੱਕੇ ਆ।
ਹਾਂਜੀ ਹਾਂਜੀ ਹਾਂ।
ਤੇ ਦਿਹਾੜੀ ਦੇ ਵਿੱਚ ਲਗਭਗ 50 ਕੁ ਪੀਜ਼ੇ ਲਗਭਗ ਨੇ ਵੇਚ ਲੈਂਦੇ ਹੋ ਕਿ ਜ਼ਿਆਦਾ?
ਕੋਈ ਐਸਟੀਮੇਟ ਨਹੀਂ, ਕਦੀ ਲਾਇਆ ਹੀ ਨਹੀਂ, ਮਤਲਬ ਅੱਜ ਤੱਕ ਕਦੀ ਕਾਪੀ ਨਹੀਂ ਲਾਈ ਕਿ ਆਰਡਰ ਕਿਸੇ ਦਾ ਲਿਖਣਾ, ਸਿਰਫ ਦਿਮਾਗ 'ਚ ਹੀ ਹੁੰਦਾ ਇਹਦਾ ਆਰਡਰ ਆ ਗਿਆ।
ਐਸਟੀਮੇਟ ਮਤਲਬ ਜਿੰਨਾ ਡੋ ਬਣਾਉਂਦੇ ਹੋ ਦਿਹਾੜੀ 'ਚ ਲੱਗ ਜਾਂਦਾ,
ਹਾਂ, ਉਹ ਕਈ ਵੇਲੇ ਦੁਬਾਰਾ 2 ਵਾਰੀ 3 ਵਾਰੀ ਵੀ ਲਾਉਣਾ ਪੈ ਸਕਦਾ।
ਤਿੰਨ ਵਾਰੀ ਵੀ ਲਾਉਣਾ ਪੈਂਦਾ। ਅੱਛਾ, ਇੱਕ ਵਾਰੀ ਡੋ 'ਚ ਕਿੰਨੇ ਪੀਜ਼ੇ ਬਣ ਜਾਂਦੇ ਨੇ?
ਹਾਂ। ਮੈਂ ਜਿੱਦਾਂ ਪੀਜ਼ੇ ਇੱਦਾਂ ਆ ਨਾ ਕਿ ਮੈਂ ਡੋਅ ਬਣਾਉਂਦਾ ਥੋੜ੍ਹੀ, ਜਿਹੜੇ ਮੇਰੇ 10-12 ਪੀਜ਼ੇ ਲੱਗ ਜਾਣ, 15 ਲੱਗ ਜਾਣ।
ਥੋੜੀ ਮਤਲਬ ਦਿਹਾੜੀ 'ਚ 3-4 ਵਾਰੀ ਬਣਾਉਂਦੇ ਹੋ,
ਹਾਂ, ਮਤਲਬ ਇਹ ਨੀਗਾ ਕਿ ਡੋਅ ਨੂੰ 2 ਦਿਨ ਰੱਖ ਕੇ ਬਣਾਓ, 3 ਦਿਨ ਰੱਖ ਕੇ, ਨਹੀਂ, ਮੈਂ ਵੱਧ ਤੋਂ ਵੱਧ 8 ਜਾਂ 9 ਘੰਟੇ ਡੋਅ ਨੂੰ ਕੱਢਦਾ ਹੁੰਦਾ ਬਸ।
ਮਤਲਬ ਦਿਹਾੜੀ ਦੇ ਵਿੱਚ ਜਿੰਨਾ ਤੁਸੀਂ ਡੋ ਬਣਾਉਂਦੇ ਹੋ ਸਾਰਾ ਲੱਗ ਜਾਂਦਾ।
ਹਾਂ, ਸਾਰਾ ਲੱਗ ਜਾਂਦਾ ਅਤੇ ਘੱਟ ਜਾਵੇ ਮੈਨੂੰ ਕੋਈ ਚੱਕਰ ਨਹੀਂ, ਮੈਂ ਦੁਬਾਰਾ ਗੁੰਨ ਲੈਂਦਾ।
ਵਾਹ ਜੀ, ਕਿਆ ਬਾਤ ਹੈ।
ਇਹ ਨਹੀਂ ਹੁੰਦਾ ਕਿ ਬਣਾ ਕੇ ਕਿੰਨੀ ਸਾਰੀ ਰੱਖ ਲਓ, ਗਾਹਕ ਆਇਆ ਦੂਏ ਦਿਨ ਤਾਂ ਹੀ ਉਹਨੂੰ ਦੇਈ ਜਾਓ ਦੇਈ ਜਾਓ, ਫਿਰ ਟੇਸਟ ਚੇਂਜ ਹੋ ਜਾਂਦਾ।
ਬਿਲਕੁਲ।
ਹਾਂ।
ਤੇ ਬਾਈ ਚਲੋ ਸਾਡੇ ਲਈ ਤੁਸੀਂ ਹੁਣ ਬਣਾਓ ਤੁਸੀਂ ਐਕਸ XXL ਪੀਜ਼ਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਭਾਜੀ ਸਟਾਰਟ ਕਰੋ ਤੁਸੀਂ। ਤੇ ਬਾਈ ਕਿੰਨੇ ਵਜ਼ਨ ਕਿੰਨਾ ਹੁੰਦਾ ਵੈਸੇ ਇਹਦਾ, ਇਸ ਪੀਜ਼ੇ ਦਾ?
ਆਪਾਂ ਅਰਾਊਂਡ 500 ਰੱਖਣਾ ਪੀੜੇ ਦਾ।
500 ਗ੍ਰਾਮ, ਮਤਲਬ ਅੱਧਾ ਕਿਲੋ ਦਾ, ਅੱਧਾ ਕਿਲੋ ਦਾ ਡੋ ਦਾ ਹੋ ਗਿਆ ਨਾ ਭਾਜੀ।
ਹਾਂਜੀ ਹਾਂਜੀ ਹਾਂਜੀ।
ਬਾਈ ਇਹ ਕਿਹੜਾ ਆਟਾ ਯੂਜ਼ ਕਰਦੇ ਤੁਸੀਂ ਇਹ 'ਚ?
ਇਹ ਭਾਜੀ ਮੱਕੀ ਦਾ।
ਮੱਕੀ ਦਾ ਆਟਾ ਯੂਜ਼ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਓਕੇ
ਕਈ ਇੱਥੇ ਮੈਦਾ ਯੂਜ਼ ਕਰਦੇ, ਆਪਾਂ ਮੱਕੀ ਦਾ ਆਟਾ ਯੂਜ਼ ਕਰਦੇ ਹਾਂ।
ਓਕੇ। ਅੱਛਾ ਬਾਈ, ਤੁਹਾਡੀ ਇੱਕ ਪੀਜ਼ੇ ਦੀ ਖਾਸ ਗੱਲ ਇਹ ਆ ਵੀ ਤੁਹਾਡਾ ਪੀਜ਼ਾ ਭਾਵੇਂ ਅੱਜ 2 ਦਿਨ ਰੱਖ ਕੇ ਖਾ ਲਓ, ਤਾਂ ਤੁਹਾਡਾ ਪੀਜ਼ਾ ਉਵੇਂ ਦਾ ਉਵੇਂ ਹੁੰਦਾ ਵੀ ਯਾਰ ਬਾਕੀ ਜਿਹੜੇ ਪੀਜ਼ੇ ਬਣਾਉਂਦੇ ਉਹਨਾਂ ਦੇ ਕੋਲ ਇਹ ਕੁਆਲਿਟੀ ਕਿਉਂ ਨਹੀਂ ਹੁੰਦੀ?
ਹਾਂਜੀ ਹਾਂਜੀ। ਉਹਨਾਂ ਦੀ ਭਾਜੀ ਸਾਰਿਆਂ ਦੀ ਰੈਸਪੀ ਵੱਖਰੀ ਆ।
ਅੱਛਾ
ਰੈਸਪੀ ਦਾ ਸਾਰਾ ਹੀ ਚੱਕਰ ਆ।
ਬਾਈ, ਇੱਕ ਕਈਆਂ ਦੇ ਨਾ ਜਿਹੜੇ ਚੀਜ਼ ਹੁੰਦਾ ਆ, ਉਹਨਾਂ ਦਾ ਚੀਜ਼ ਦੀ ਬੜੀ ਦਿੱਕਤ ਆਉਂਦੀ ਆ। ਚੀਜ਼ ਮੈਨੂੰ ਲੱਗਦਾ ਸ਼ਾਇਦ ਉਹ ਹੋ ਜਾਂਦਾ, ਪਹਾੜ ਜਿਹਾ ਬਣ ਜਾਂਦਾ ਉਹਦੇ ਨਾਲ।
ਚੀਜ਼ ਕਈਆਂ ਦੀ ਨਾ, ਕਈ ਵਰਤਦੇ ਆ ਸਸਤੀ ਦੇਖ ਕੇ।
ਅੱਛਾ।
ਆਪਾਂ ਦੇਖਦੇ ਕਿ ਸਾਰਿਆਂ ਨਾਲੋਂ ਵਧੀਆ ਹੋਵੇ, ਪੈਸੇ ਘੱਟ ਵੱਧ ਜਾਣ ਕੋਈ ਚੱਕਰ ਨਹੀਂ, ਪੈਸਿਆਂ ਦਾ ਨਹੀਂ ਕੋਈ ਚੱਕਰ ਹੁੰਦਾ, ਮੇਨ ਹੁੰਦਾ ਕਿ ਚੀਜ਼ ਵਧੀਆ ਹੋਵੇ।
ਹੂੰ ਹੂੰ ਹੂੰ।
ਤਾਂ ਦੱਸਦਾ ਜਿੰਨੀ ਚੀਜ਼ ਤੁਸੀਂ ਵਧੀਆ ਵੇਚੋਗੇ, ਘੱਟ ਵੇਚ ਲਓ, ਹੌਲੀ ਹੌਲੀ ਫਿਰ ਆਪੇ ਹੀ ਵੱਧਦਾ ਰਹਿੰਦਾ।
ਹੂੰ।
ਜੇ ਇੱਕ ਵਾਰੀ ਗਾਹਕ ਖਾ ਕੇ ਚਲੇ ਗਿਆ, ਦੁਬਾਰਾ ਆਇਆ ਨਾ, ਫਿਰ ਫਾਇਦਾ ਕੀ,
ਕਿਆ ਬਾਤ ਹੈ, ਬਿਲਕੁਲ।
ਹਨਾ? ਹੁਣ ਕਈ ਇਦਾਂ ਹੀ ਆ, ਕਈਆਂ ਦਾ ਲੌਜਿਕ ਹੁੰਦਾ ਕਿ ਕੁਆਂਟੀਟੀ ਜ਼ਿਆਦਾ ਸਮਾਨ ਵੇਚਣਾ, ਸਸਤੇ ਜ਼ਿਆਦਾ ਵੇਚ ਦੇਣਾ।
ਹੂੰ ਹੂੰ ਹੂੰ
ਕਈਆਂ ਨੇ ਇਦਾਂ ਹੁੰਦਾ ਕਿ ਥੋੜਾ ਸਮਾਨ ਵੇਚਣਾ ਪਰ ਮਹਿੰਗਾ ਵੇਚਣਾ।
ਹੂੰ ਹੂੰ ਹੂੰ। ਕਿਆ ਬਾਤ ਹੈ। ਵੀ ਇਹ ਜਿਹੜੀ ਸੌਸ ਤੁਸੀਂ ਬਣਾਉਂਦੇ ਹੋ, ਰੈਡੀਮੇਡ ਆਉਂਦੀ ਹੈ ਜਾਂ ਤੁਸੀਂ ਇਹਦੇ ਵਿੱਚ ਕੁਛ ਆਪ ਤੜਕਾ ਲਾਉਂਦੇ ਹੋ ਉਹਦੇ ਵਿੱਚ?
ਇਹ ਭਾਜੀ ਜਿੱਦਾਂ ਜਿਹੜੇ ਕਈ ਤਾਂ ਆਪ ਬਣਾਉਂਦੇ ਆ, ਜਿਹੜੀਆਂ ਰੈਡੀਮੇਡ ਵੀ ਆਉਂਦੀਆਂ ਉਹ ਵੀ ਵਧੀਆ, ਉਹਨਾਂ 'ਚ ਲਿਮਟਿਡ ਹੁੰਦੀਆਂ ਚੀਜ਼ਾਂ ਸਾਰੀਆਂ, ਟੇਸਟ ਦਾ ਫਰਕ ਨਹੀਂ ਪੈਂਦਾ।
ਹੂੰ। ਅੱਛਾ।
ਕਈ ਵੇਲੇ ਜਦੋਂ ਬੰਦਾ ਆਪ ਬਣਾਉਂਦਾ ਆ ਆਪਦੀ ਚੀਜ਼, ਫਿਰ ਬੰਦਾ ਉਸ ਹਿਸਾਬ ਨਾਲ ਬਣਾਉਂਦਾ।
ਹੂੰ।
ਹੁਣ ਮੈਂ ਇਹਦੇ ਵਿੱਚ ਕਈ ਚੀਜ਼ਾਂ ਐਡ ਕਰਦਾ,
ਅੱਛਾ।
ਜਿੱਦਾਂ ਐਕਸਟਰਾ ਆਪਣੇ ਲਈ ਓਰੀਗੈਨੋ ਇਹ 'ਚ ਪਾ ਲਿਆ, ਚਿੱਲੀ ਪਾ ਲਈ, ਮਤਲਬ ਉਸ ਹਿਸਾਬ ਨਾਲ ਟੇਸਟ ਬਣਾ ਲੈਣਾ।
ਹੂੰ। ਮਤਲਬ ਰੈਡੀਮੇਡ ਸੌਸ ਰੈਡੀਮੇਡ ਹੀ ਆਉਂਦੀ ਹੈ, ਪਰ ਇਹਨੂੰ ਅਲੱਗ ਫਲੇਵਰ ਐਡ ਕਰ ਲੈਂਦੇ ਵਿੱਚ ਨੂੰ, ਹਨਾ?
ਹਾਂ, ਉਹ ਆਪਣਾ ਆਪਣੇ ਹੱਥ 'ਚ ਹੁੰਦਾ ਕਿੱਦਾਂ ਦਾ ਆਪਾਂ ਤਿਆਰ ਕਰਨਾ ਇਹਨੂੰ, ਕਿੱਦਾਂ ਦਾ ਨਹੀਂ ਕਰਨਾ ਨਾ।
ਹੂੰ ਹੂੰ ਹੂੰ।
ਹੁਣ ਕਈ ਤਾਂ ਸਿੰਪਲ ਹੀ ਪਾ ਕੇ ਦੇ ਦਿੰਦੇ, ਕਈ ਤਾਂ ਪਾਣੀ ਵਰਗੀ ਹੁੰਦੀ ਪੀਜ਼ਾ ਸੌਸ ਕਈਆਂ ਦੀ।
ਬਿਲਕੁਲ।
ਕੋਸ਼ਿਸ਼ ਇਹ ਹੁੰਦੀ ਕਿ ਵਧੀਆ ਹੋਵੇ। ਕਿਉਂਕਿ
ਬਾਈ, ਜਿਹੜਾ ਉਹ ਇੱਕ ਨਾਲ ਇੱਕ ਪੀਜ਼ਾ ਫ੍ਰੀ ਦਿੰਦੇ ਆ, ਉਹਦਾ ਫੰਡਾ ਪਤਾ ਕੀ ਹੁੰਦਾ?
ਉਹਦਾ ਭਾਜੀ ਹੁਣ ਕਈ ਖਾਈ ਤਾਂ ਜਾਂਦੇ ਆ, ਉਹ ਫਿਰ ਇੱਦਾਂ ਨਾ ਇੱਦਾਂ ਚੀਜ਼ ਚੂਜ਼ ਘੱਟ ਜਾਂਦੀ ਉਹਨਾਂ ਦੀ। ਮਤਲਬ ਤੁਸੀਂ ਨਾਰਮਲ ਡੇ ਦੇ ਵਿੱਚ ਖਾਓਗੇ ਉਹਨਾਂ ਕੋਲ, ਤੇ ਜੇ ਉੱਦਾਂ ਤੁਸੀਂ ਚੀਜ਼ ਖਾਓਗੇ ਤੁਹਾਨੂੰ ਡਿਫਰੈਂਟ ਆਪ ਹੀ ਪਤਾ ਲੱਗ ਜਾਣਾ, ਸਵਾਦ ਦਾ ਫਰਕ ਪਤਾ ਲੱਗ ਜਾਣਾ।
ਹੂੰ, ਕੁਆਲਿਟੀ ਘੱਟ ਜਾਂਦੀ ਹੈ। ਹੂੰ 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 ਹੂੰ। ਬਿਲਕੁਲ।
ਮੇਰੇ ਕੋਲ ਕਈ ਬੰਦੇ ਆਉਂਦੇ, ਭਾਜੀ ਤੁਸੀਂ ਨਹੀਂ ਲਾਉਂਦੇ, ਤੁਸੀਂ ਨਹੀਂ ਲਾਉਂਦੇ।
ਹਾਂਜੀ।
ਮੈਂ ਕਹਿੰਦਾ ਉਹਨਾਂ ਭਾਜੀ ਨਹੀਂ, ਮੈਂ ਇੱਦਾਂ ਹੀ ਕੰਮ ਕਰਦਾ।
ਕਿਹੜਾ ਬਾਈ, ਸਾਡਾ ਆਪਣੇ ਵੈਸੇ ਵਿਕ ਜਾਂਦਾ, ਸਾਨੂੰ ਲੋੜ ਨਹੀਂ ਪੈਂਦੀ।
ਹਾਂ ਹਾਂ ਹਾਂ। ਬਾਕੀ ਜਿਹਨੇ ਟੇਸਟ ਖਾਣਾ ਉਹ ਉਹਨਾਂ ਨੂੰ ਪਤਾ ਹੁੰਦਾ ਕਿ ਚੀਜ਼ ਫ੍ਰੀ ਵਾਲੀ ਨਹੀਂ ਕੋਈ ਹੁੰਦੀ। ਜੇ ਆਪਾਂ ਕੋਈ ਕਿਸੇ ਨੂੰ ਫ੍ਰੀ ਦੇ ਰਿਹਾ, ਉਹ ਇੱਦਾਂ ਨਹੀਂ ਫ੍ਰੀ ਦੇ ਰਿਹਾ।
ਹੂੰ। ਬਿਲਕੁਲ। ਤੇ ਲਓ ਜੀ, ਸਾਡਾ ਪੀਜ਼ਾ ਲਗਭਗ ਪ੍ਰੈਪਰੇਸ਼ਨ ਤਾਂ ਰੈਡੀ ਹੋ ਗਈ ਹੈ ਨਾ ਭਾਜੀ?
ਰੈਡੀ ਹੋ ਜਾ, ਬਸ ਕੌਣ ਰਹਿ ਗਿਆ।
ਕਿਆ ਬਾਤ ਹੈ ਭਾਜੀ। ਅੱਛਾ, ਇੱਕ ਗੱਲ ਭਾਈ, ਤੁਸੀਂ ਹੋਰ ਵੀ ਗੱਲ ਆ ਵੀ ਤੁਸੀਂ ਜਿੱਦਾਂ ਦਾ ਕਸਟਮਰ ਕਹਿੰਦਾ ਪੀਜ਼ਾ ਉਵੇਂ ਦਾ ਬਣਾ ਦਿੰਦੇ ਹੋ?
ਹਾਂ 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 ਹਾਂ, ਜਿੱਦਾਂ ਕਈਆਂ ਨੂੰ ਕੋਈ ਚੀਜ਼ ਨਹੀਂ ਪਸੰਦ ਆਉਂਦੀ ਵਿੱਚ, ਫਿਰ ਉਹ ਆਪਾਂ ਚੇਂਜ ਵੀ ਕਰ ਦਈਦੀ ਹੈ ਕਿ ਭਾਜੀ ਨਹੀਂ,
ਹਾਂਜੀ। ਅੱਛਾ, ਤੇ ਜੇ ਕੋਈ ਬੰਦਾ ਐਕਸਟਰਾ ਐਡ ਕਰਨ ਨੂੰ ਕਹਿ ਦੇਵੇ?
ਉਹ ਵੀ ਆਪਾਂ ਜੇ ਕੋਈ ਚੀਜ਼ ਕਹਿੰਦੇ ਕਰ ਦਈਦੀ ਆ।
ਅੱਛਾ, ਤੁਸੀਂ ਉਹਦੇ ਐਕਸਟਰਾ ਪੈਸੇ ਨਹੀਂ ਲੈਂਦੇ ਨਾਲੇ, ਹਨਾ?
ਹਾਂ, ਇੱਕ ਅੱਧੀ ਚੀਜ਼ ਦੇ ਨਹੀਂ ਲੈਂਦੇ, ਜਦੋਂ ਫਿਰ ਅਗਲਾ ਜ਼ਿਆਦਾ ਕਹਿੰਦਾ ਫਿਰ ਥੋੜ੍ਹਾ ਜਿਹਾ, ਹਾਂ ਫਿਰ ਦੋ ਤਿੰਨ ਚੀਜ਼ਾਂ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ।
ਮਤਲਬ ਚਾਰ ਪੰਜ ਚੀਜ਼ਾਂ ਹੋਰ ਐਡ ਕਰਨੀਆਂ ਫੇਰ ਤਾਂ ਹੈਗੇ ਹੀ ਆ। ਹੂੰ ਹੂੰ ਹੂੰ। ਵਾਹ ਜੀ ਵਾਹ। ਆ ਲਓ ਜੀ, ਇੱਕ ਵਾਰੀ ਹੋਰ ਚੀਜ਼ ਆ ਗਿਆ ਉੱਤੋਂ ਦੀ। ਵਾਹ ਜੀ ਵਾਹ, ਕਿਆ ਬਾਤ ਹੈ, ਪੂਰਾ ਰੰਗ ਬਰੰਗਾ ਪੀਜ਼ਾ ਬਣਾਤਾ ਬਾਈ ਤੁਸੀਂ।
ਹੂੰ, ਨਾਲੇ ਸਾਈਡਾਂ ਵੀ ਪੂਰੀਆਂ ਕਵਰ ਕਰੀਦੀਆਂ, ਕੋਸ਼ਿਸ਼ ਕਰੀਦੀਆਂ।
ਵੀ ਇਹ ਬਿਲਕੁਲ। ਅੱਛਾ, ਤੁਹਾਡੀ ਪੀਜ਼ਾ ਦੀ ਇੱਕ ਖਾਸ ਗੱਲ ਹੁੰਦੀ ਆ ਬਾਈ, ਇਹ ਯੂਜ਼ ਨਾ ਸਾਰਾ, ਮਤਲਬ ਵੀ ਕੋਈ ਵੀ ਪਾਸਾ ਕੋਨਾ ਰਹਿੰਦਾ ਨਹੀਂ ਹੈਗਾ ਵੀ ਯੂਜ਼ ਨਾ ਹੋਵੇ, ਵੀ ਸਾਰਾ ਪੀਜ਼ਾ ਟੋਟਲੀ ਬੰਦਾ ਖਾ ਲੈਂਦਾ ਆ।
ਹੂੰ ਹੂੰ, ਕੋਸ਼ਿਸ਼ ਇਹੀ ਕਰੀਦੀ ਆ ਕਿ ਜਦੋਂ ਆਪਾਂ ਸਾਈਡਾਂ ਤੋਂ ਪੀਜ਼ਾ ਛੱਡ ਦਿੰਦੇ ਹਾਂ, ਇੱਕ ਲੂਹ ਜਿਹਾ ਵੀ ਹੋ ਜਾਂਦਾ, ਕਈਆਂ ਨੂੰ ਲੱਗਦਾ ਰਹਿੰਦਾ, ਅਤੇ ਇੱਕ ਇੱਦਾਂ ਕਿ ਫਿਰ ਅਗਲੇ ਨੇ ਪੂਰਾ ਪੀਜ਼ਾ ਖਾਣ ਦਾ ਸਵਾਦ ਵੀ ਆਉਂਦਾ।
ਹੂੰ। ਬਿਲਕੁਲ।
ਹੂੰ,
ਕਿਆ ਬਾਤ ਹੈ।
ਤੇ ਚਲੋ ਭਾਜੀ, ਹੁਣ ਦਵਾ ਦਵਾ ਆਪਾਂ ਓਵਨ ਚ ਲਈਏ ਇਹਨੂੰ।
ਹੁਣ ਆਪਾਂ ਆਇਲ, ਹਾਂ ਬਸ ਇੱਕ ਆਇਲ ਯੂਜ਼ ਕਰਨਾ ਆਪਾਂ ਇਹ 'ਚ।
ਅੱਛਾ, ਆਇਲ ਰਹਿੰਦਾ ਕੋਈ ਅਜੇ?
ਹਾਂ, ਇਹ ਸਪੈਸ਼ਲ
ਯਾਰ, ਬਾਕੀ ਪੀਜ਼ੇ ਵਾਲੇ ਉਹ ਵੀ ਇੰਨੀ ਮਿਹਨਤ ਕਰਦੇ ਜਿਵੇਂ ਤੁਸੀਂ ਬਣਾਉਂਦੇ ਹੋ।
ਆਪਾਂ ਕਹਿ ਨਹੀਂ ਸਕਦੇ ਹਰੇਕ ਦਾ, ਇਹ ਡੋਮੀਨੋਜ਼ ਵਾਲੇ ਆਇਲ ਜ਼ਿਆਦਾ ਯੂਜ਼ ਕਰ ਦਿੰਦੇ। ਆਪਾਂ ਵੀ ਕੋਸ਼ਿਸ਼ ਕਰੀਦੀ ਕਿ ਚੀਜ਼ ਬਦਲਦੇ ਰਹੀਏ ਵਧੀਆ। ਹੁਣ ਜਿੱਦਾਂ ਕਈ ਮੇਰੇ ਪੱਕੇ ਕਸਟਮਰ ਆ, ਉਹਨਾਂ ਨੂੰ ਮੱਖਣ ਪਸੰਦ ਆ, ਮੈਂ ਸਪੈਸ਼ਲ ਮੱਖਣ ਲਿਆ ਕੇ ਰੱਖਿਆ, ਮੱਖਣ ਪਾ ਦਈਦਾ ਪੀਜ਼ੇ ਦੇ।
ਅੱਛਾ, ਇਹ ਕਿਹੜਾ ਆਇਲ ਆ ਭਾਜੀ?
ਇਹ ਕਿਕੋਜਨ ਆਇਲ ਹੁੰਦਾ, ਇਹ ਵਧੀਆ ਦਾ ਟੇਸਟ ਹੁੰਦਾ, ਫਲੇਵਰ ਦਾ। ਹੁਣ ਗਾਰਲਿਕ ਬ੍ਰੈਡ ਵਗੈਰਾ 'ਚ ਕਈ ਤਾਂ ਰਿਫਾਈਂਡ ਹੀ ਵਰਤਦੇ ਰਹਿੰਦੇ ਆ, ਪਰ ਇਹਦੇ ਨਾਲ ਫਲੇਵਰ ਵੀ ਵਧੀਆ ਹੁੰਦਾ, ਟੇਸਟ ਵੀ ਵਧੀਆ ਹੁੰਦਾ, ਸਮੈਲ ਵੀ ਵਧੀਆ।
ਅੱਛਾ ਅੱਛਾ, ਮਤਲਬ ਇਹ ਡੋਮਿਨੋਜ਼ ਵਾਲੇ ਵਰਤਦੇ ਇਹਨੂੰ?
ਹਾਂ,
ਕੀ ਬਾਤ ਹੈ,
ਇਹਦੀ ਕੋਸਟ ਵੀ ਮਹਿੰਗੀ ਹੁੰਦੀ।
ਕਿਉਂਕਿ ਬਾਈ ਦੀ ਕਿਸੇ ਵੀ ਕੰਮ ਨੂੰ ਲੈ ਕੇ ਕੰਪਰੋਮਾਈਜ਼ ਨਹੀਂ ਹੈਗਾ, ਕਿਸੇ ਕੁਆਲਿਟੀ ਨੂੰ ਲੈ ਕੇ। ਤੇ ਸੋ ਲਓ ਜੀ, ਹੁਣ ਆਪਣਾ ਪੀਜ਼ਾ ਜਾ ਰਿਹਾ ਓਵਨ ਦੇ ਵਿੱਚ।
ਹਾਂਜੀ, ਓਵਨ 'ਚ
ਕੀ ਬਾਤ ਹੈ। ਤੇ ਲਓ ਜੀ, ਹੋ ਗਿਆ ਪੀਜ਼ਾ ਅੰਦਰ। ਤੇ ਬਾਈ, ਹੁਣ ਇਹਨੂੰ ਕਿੰਨੇ ਮਿੰਟ ਲੱਗਣੇ ਨੇ?
ਇਹਨੂੰ ਭਾਜੀ ਲੱਗਣੇ 4 ਤੋਂ 5 ਮਿੰਟ।
ਬਾਈ, ਹੋ ਗਿਆ ਰੈਡੀ ਪੀਜ਼ਾ?
ਹਾਂਜੀ ਹਾਂਜੀ।
ਕੀ ਬਾਤ ਹੈ ਯਾਰ। ਅੱਛਾ ਯਾਰ, ਓਏ ਹੋਏ ਹੋਏ ਹੋਏ, ਇਹਦੇ ਵਾਸਤੇ ਆਹ ਜਿਹੜਾ ਲੱਕੜ ਦਾ ਆਇਆ ਨਾ ਸਟੈਂਡ ਵੀ ਪੂਰਾ ਸਪੈਸ਼ਲ ਆਉਂਦਾ ਬਾਈ।
ਕਾਫੀ ਵੱਡਾ,
ਕੀ ਬਾਤ ਹੈ ਬਾਈ। ਇਹਦੇ ਕਿੰਨੇ ਸਲਾਈਸ ਹੋਣੇ ਹੁਣ? 16, 14?
14 ਫੁੱਟ।
ਕੀ ਬਾਤ ਹੈ ਯਾਰ, ਆਹ ਦੇਖੋ ਤੁਸੀਂ। ਤੇ ਸੋ ਹੁਣ ਆਪਾਂ ਚੱਲੀਏ ਟੇਸਟਿੰਗ ਤੇ। ਸਭ ਤੋਂ ਪਹਿਲਾਂ ਤੁਸੀਂ ਆਹ ਪੀਜ਼ਾ ਚੈੱਕ ਕਰੋ ਬਈ, ਕੀ ਬਾਤ ਹੈ। ਚਲੋ ਜੀ, ਹੁਣ ਆਪਾਂ ਕਰੀਏ ਇਹਨੂੰ ਟਰਾਈ। ਤੇ ਸਭ ਤੋਂ ਪਹਿਲਾਂ ਇਹਦੇ ਵਿੱਚ ਆਹ ਹੁੰਦੇ ਆ ਮਸਾਲੇ। ਇਹ ਪਹਿਲਾਂ ਉੱਪਰ ਮਸਾਲੇ ਭੁੱਕੀ ਦੇ ਇਹਨੂੰ ਸੋਹਣਾ ਬਣਾਉਣ ਲਈ। ਪਤਾ ਨਹੀਂ ਮੈਨੂੰ ਅੱਜ ਤੱਕ ਇਹਦਾ ਫਲੇਵਰ ਨਹੀਂ ਆਇਆ। ਕੀ ਬਾਤ ਆ, ਦੇਖੋ, ਅਲੱਗ ਹੀ ਫਲੇਵਰ ਆ ਚੀਜ਼ ਆ ਬਈ। ਆਹ ਨਹੀਂ, ਬਲੈਕ ਆਹ ਨਹੀਂ ਪਾਉਣੀ ਆਪਾਂ। ਹੁਣ ਇਹਦੇ ਉੱਤੇ ਸੌਸ ਪਾਵਾਂਗੇ ਹਲਕੀ ਜੀ ਆਪਾਂ, ਜਿਹੜਾ ਆਪਾਂ ਜਿੰਨਾ ਟੇਸਟ ਕਰਨਾ ਹੈ। ਓਏ ਹੋਏ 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 ਹੋਏ, ਕੀ ਬਾਤ ਹੈ, ਚੈੱਕ ਕਰੋ ਯਾਰ ਤੁਸੀਂ। ਇਹ ਆ ਜੀ ਸਭ ਤੋਂ ਬੈਸਟ ਚੀਜ਼। ਤੇ ਬਾਈ, ਜਿਹਨੇ ਖਾਣਾ ਆ ਤੇ ਉਹ ਬਿਲਗੇ ਆ ਜਾਓ। ਤੇ ਬਿਲਗੇ ਦਾ ਐਡਰੈਸ ਆ ਬਾਈ ਹੁਣ ਇਹਦੇ ਕੋਲ ਲਵਾਂਗੇ ਬਾਅਦ ਚ, ਕੀ ਐਡਰੈਸ ਆ। ਤੇ ਸੋ ਗਰਮ ਬਹੁਤ ਆ, ਠੰਡਾ ਕਰਕੇ ਫੂਕ ਮਾਰ ਕੇ ਖਾਣਾ ਆ, ਕਿਉਂਕਿ ਸਲਾਈਸ ਲੰਮੀ ਜ਼ਿਆਦਾ ਹੋ ਜਾਂਦੀ ਹੈ। ਓਏ ਹੋਏ, ਬਾਈ ਇੱਕੋ ਗੱਲ ਕਹੂੰਗਾ ਵੀ ਐਸਾ ਪੀਜ਼ਾ ਗਰੰਟਡ ਆ, ਤੁਸੀਂ ਜਿੱਡੀ ਮਰਜ਼ੀ ਵੱਡੀ ਤੋਂ ਵੱਡੀ ਫਰੈਂਚਾਈਜ਼ੀ ਤੇ ਵੱਡੀ ਤੋਂ ਵੱਡੀ ਜਗ੍ਹਾ ਤੇ ਖਾਧਾ ਹੋਊ, ਪਰ ਇਹ ਫਲੇਵਰ ਤੁਹਾਨੂੰ ਕਿਤੇ ਨਹੀਂ ਮਿਲਣਾ। ਇਹ ਸ਼ਰਤੀਆ ਭਾਜੀ, ਪਸੰਦ ਨਾ ਆਵੇ ਜਿੱਥੇ ਮਰਜ਼ੀ ਬਾਈ ਖੜੇ ਕਰ ਲਿਓ, ਐਸਾ ਪੀਜ਼ਾ ਵਾਕਈ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਇੰਨਾ ਸੋਹਣਾ ਪੀਜ਼ਾ ਖਿਲਾਉਂਦੇ ਹੋ ਭਾਜੀ। ਤੇ ਸੱਚੀ ਗੱਲ ਆ ਬਾਈ, ਤੁਸੀਂ ਫੈਨ ਕਰਤਾ ਸਾਨੂੰ ਇਸ ਪੀਜ਼ਾ ਦਾ ਬਈ, ਅੱਜ ਤੋਂ ਬਾਅਦ ਅਸੀਂ ਤੁਹਾਡੇ ਫੈਨ ਆ ਬਾਈ, ਸੀ ਨਾ, ਕਿਉਂਕਿ ਬਹੁਤ ਕਮਾਲ ਦਾ ਪੀਜ਼ਾ ਯਾਰ, ਸੱਚੀ ਗੱਲ ਆ।
ਠੀਕ ਹੈ ਜੀ।
ਜਦ ਤੱਕ ਮੈਂ ਆਪਣਾ ਪੀਜ਼ਾ ਫਿਨਿਸ਼ ਕਰਦਾ, ਤਦ ਤੱਕ ਬਾਈ ਹੁਣਾਂ ਕੋਲ ਐਡਰੈਸ ਪੁੱਛ ਲਓ ਵੀ ਐਡਰੈਸ ਬਿਲਗੇ ਚ ਕਿੱਥੇ ਆ। ਹਾਂਜੀ ਭਾਜੀ।
ਆਪਣਾ ਭਾਜੀ ਹੈਗਾ ਆ, ਜਦੋਂ ਆਪਾਂ ਇੱਧਰ ਮੌ ਸਾਹਿਬ ਰੋਡ ਨੂੰ ਜਾਂਦੇ ਆ ਨਾ, ਮੌ ਸਾਹਿਬ ਰੋਡ ਤੋਂ ਆਪਾਂ ਇੱਧਰ ਨੂੰ ਨੀਲੋਵਾਲ ਬਾਜ਼ਾਰ ਨੂੰ ਜਾਂਦੇ ਹਾਂ, ਆਪਣੀ ਰੋਡ ਦੇ ਉੱਤੇ ਹੀ ਦੁਕਾਨ ਆ। ਬਾਹਰ ਬੋਰਡ ਲੱਗਾ ਗਗਨ ਪੀਜ਼ਾ ਦਾ ਤੇ ਨਾਲ ਹੀ ਰੋਡ ਦੇ ਉੱਪਰ ਹੀ ਦੁਕਾਨ ਆ।
ਬਾਈ ਜੇ ਆਨਲਾਈਨ ਮੰਗਵਾਉਣਾ ਹੋਵੇ, ਆਰਡਰ ਕਰ ਸਕਦੇ ਹੋ?
ਆਨਲਾਈਨ ਦਿੱਕਤ ਹੋ ਜਾਂਦੀ ਕਈ ਵੇਲੇ।
ਮਤਲਬ ਜੇ ਤੁਹਾਨੂੰ ਆਰਡਰ ਕਰ ਦੇਣ, ਤੁਹਾਡੇ ਕੋਲ ਪਿਕ ਕਰਨਾ ਪੈਣਾ ਉਹਨਾਂ ਨੂੰ ਨਾ?
ਹਾਂ, ਕਿਉਂਕਿ ਮੈਂ ਇਕੱਲਾ ਕੰਮ ਕਰਦਾ ਤੇ ਡਿਲੀਵਰ ਕਰਨ ਦਾ ਥੋੜ੍ਹੀ ਜਿਹੀ ਦਿੱਕਤ ਹੁੰਦੀ ਆ।
ਓਕੇ।
ਜਿਵੇਂ ਫ੍ਰੀ ਹੋਵਾਂ ਕਰ ਦਿੰਦਾ, ਨਹੀਂ ਤਾਂ ਫਿਰ ਔਖਾ ਹੋ ਜਾਂਦਾ, ਕਸਟਮਰ ਐਵੇਂ ਮੁੜ ਕੇ ਕਈ ਵੇਲੇ ਗੁੱਸਾ ਕਰ।
ਬਿਲਗੇ ਚ ਹੋ ਜਾਂਦੀ ਹੈ।
ਹਾਂ, ਬਿਲਗੇ ਬਿਲਗੇ 'ਚ ਕੋਸ਼ਿਸ਼ ਪੂਰੀ ਹੁੰਦੀ ਆ। ਕਈ ਵੇਲੇ ਰਸ਼ ਜ਼ਿਆਦਾ ਪੈ ਜਾਂਦਾ, ਇਕੱਲਾ ਕਰਦਾ ਨਾ, ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਿੱਦਾਂ ਹੁਣ।
ਪਰ ਨਹੀਂ, ਪਰ ਬਾਈ ਐਦਾਂ ਦਾ ਪੀਜ਼ਾ ਖਾਣ ਵਾਸਤੇ ਨਾ ਤੁਹਾਨੂੰ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਈ ਨੂੰ ਫੋਨ ਕਰਕੇ ਬਾਈ ਨੂੰ ਆਰਡਰ ਬੁੱਕ ਕਰਾਓ ਤੇ ਬਾਈ ਕੋਲੋਂ ਆ ਕੇ ਪੀਜ਼ਾ ਲੈ ਜਾਓ। ਬਾਈ ਇੰਨਾ ਜ਼ਬਰਦਸਤ ਪੀਜ਼ਾ ਵਾਕਈ ਤੁਹਾਨੂੰ ਪਰ ਲੱਭਣਾ ਨਹੀਂ ਕਿਤੇ ਵੀ। ਚਾਹੇ ਤੁਸੀਂ ਨੂਰਮਹਿਲ ਘੁੰਮ ਲਓ, ਜਲੰਧਰ ਘੁੰਮ ਲਓ, ਜਿੱਥੇ ਮਰਜ਼ੀ ਘੁੰਮ ਲਓ, ਜਲੰਧਰ ਦਾ best pizza ਹੈ। ਕਿਉਂਕਿ ਜਲੰਧਰ ਤੋਂ ਬਾਹਰ ਤਾਂ ਮੈਂ ਟਰਾਈ ਨਹੀਂ ਬਾਹਲੇ ਕੀਤੇ, ਪਰ ਇੱਕ ਬੇਗੋ ਵਾਲਾ ਮੈਂ ਜ਼ਰੂਰ ਟਰਾਈ ਕੀਤਾ ਸੀ, ਸਭ ਤੋਂ ਵੱਡਾ ਪੀਜ਼ਾ, ਉਸ ਤੋਂ ਵੀ best pizza ਹੈ। ਤੇ ਸੋ ਬਾਈ ਬਿਲਗੇ ਵਾਲਾ ਸਾਡਾ ਦੁਆਬੇ ਵਾਲਾ ਬੰਦਾ ਬਾਜੀ ਮਾਰ ਗਿਆ, ਠੀਕ ਹੈ। ਤੇ ਤੁਸੀਂ ਹੁਣ ਕੀ ਕਰਨਾ, ਤੁਸੀਂ ਸਿਰਫ ਹੁਣ ਇੱਕ ਕੰਮ ਕਰੋ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਦੱਸੋ ਵੀ ਨਾਲੇ ਕਮੈਂਟ ਕਰਕੇ ਸਭ ਤੋਂ best pizza ਤੁਸੀਂ ਕਿੱਥੇ ਖਾਧਾ। ਪੀਜ਼ਾ ਜ਼ਰੂਰ ਬਾਈ ਹੁਣਾਂ ਕੋਲੋਂ ਆ ਕੇ ਟਰਾਈ ਕਰੋ ਆ ਕੇ ਤੁਸੀਂ, ਕਿਉਂਕਿ ਇੱਦਾਂ ਦਾ ਪੀਜ਼ਾ ਤੁਹਾਨੂੰ ਵਾਕਈ ਕਿਤੇ ਨਹੀਂ ਮਿਲਣਾ। ਤੇ ਸੋ ਮੈਂ ਹੁਣ ਆਪਣਾ ਪੀਜ਼ਾ ਬਹੁਤ ਟਾਈਮ ਲੱਗਣਾ ਮੈਨੂੰ ਉਹਨੂੰ ਖਾਣ ਲਈ। So thank you so much.